ਧਨਾਸਰੀ ਮਹੱਲਾ ਪੰਜਵਾਂ। ਸੰਤ ਕਿਰਪਾ ਦਇਆ ਦਮੋਦਰ, ਕਾਮ ਕ੍ਰੋਧ ਬਿਖ ਜਾਰੀ। ਰਾਜਮਾਲ ਜੋਬਨ ਤਨ ਕੀ ਅਦਾ, ਇਨ ਉਪਰ ਲੈ ਬਾਰੀ। ਤਨ ਰਾਮ ਨਾਮ ਹਿਤਕਾਰੀ, ਮਨ ਤਨ ਰਾਮ ਨਾਮ ਹਿਤਕਾਰੀ। ਸੂਖ ਸਹਿਜ ਆਨੰਦ ਮੰਗਲ ਸਹਿਜ, ਭਵ ਨਿਧ ਪਾਰ ਉਤਾਰੀ। ਰਹਾਉ। ਧੰਨ ਸੋ ਥਾਨ ਧੰਨ ਹੋਏ ਭਵਨਾ, ਜਾ ਮਹਿ ਸੰਤ ਬਸਾਰੀ। ਜਨ ਨਾਨਕ ਕੀ ਸਰਧਾ ਪੂਰਹੁ ਠਾਕੁਰ, ਭਗਤ ਤੇਰੇ ਨਮਸਕਾਰੀ।